ਸਤਿ ਸ਼੍ਰੀ ਅਕਾਲ, ਨਮਸਤੇ ਤੇ ਜੈ ਮਾਤਾ ਦੀ ਸਾਰਿਆਂ ਨੂੰ। ਤੁਸੀਂ ਦੇਖ ਸਕਦੇ ਆ ਸਾਹਮਣੇ barasingha ਖੜਾ ਵਾ, ਰਾਤ ਦੇ ਤਿੰਨ ਵਜੇ ਹੋਏ ਆ। ਕਮੈਂਟ ਕਰਕੇ ਜਰੂਰ ਦੱਸੋ ਵੀ ਕਿਸੇ ਨੇ ਅਸਲੀ ਚ barasingha ਦੇਖਿਆ ਬਿਨਾਂ ਜੂ ਤੋਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਸਵਾਗਤ ਆ Punjab Vlogs zero six channel ਦੇ ਉੱਤੇ। ਤੇ ਰਾਤ ਦੇ ਦੋ ਵੱਜ ਚੁੱਕੇ ਆ ਤੇ ਸਾਡਾ ਮਨ ਕੀਤਾ ਸਾਡੀ ਸਾਰੀ ਟੀਮ ਦਾ ਵੀ ਕਿਉਂ ਨਾ ਇਸ ਵੇਲੇ ਤੁਹਾਨੂੰ ਜਿਹੜੇ ਰਾਤ ਨੂੰ ਜਾਨਵਰ ਨਿਕਲਦੇ ਆ ਜੰਗਲੀ ਬਾਹਰ, ਜਿਵੇਂ ਕਿ barasinghe, ਹਿਰਨ, ਹੋਰ ਵੀ ਕਈ ਜੰਗਲੀ ਜਾਨਵਰ Una road ਤੇ, ਚਿੰਤਪੁਰਨੀ ਰੋਡ ਤੇ ਜਿਹੜੇ ਕਿ ਨਿਕਲਦੇ ਆ, ਤੁਹਾਨੂੰ ਦਿਖਾਏ ਜਾਣ। ਕਿਉਂਕਿ ਹਰ ਕੋਈ ਬੰਦਾ ਐਡੀ ਰਾਤ ਨੂੰ ਘਰੋਂ ਨਿਕਲਦਾ ਨਹੀਂ, ਨਾ ਕੋਈ ਜਿਗਰਾ ਕਰਦਾ। ਤਾਂ ਸਾਡੀ ਵੀਡੀਓ ਦਾ ਇੱਕ ਜਰੀਆ ਆ, ਅਸੀਂ ਤੁਹਾਨੂੰ ਵੱਧ ਤੋਂ ਵੱਧ ਚੀਜ਼ਾਂ ਦਿਖਾਈਏ ਜਿਹੜੀਆਂ ਕਿ ਤੁਸੀਂ ਨਹੀਂ ਦੇਖ ਸਕਦੇ। ਇਹੀ ਸਾਡਾ ਮਕਸਦ ਹੁੰਦਾ ਵੀਡੀਓ ਬਣਾਉਣ ਦਾ, ਵੀ ਤੁਹਾਨੂੰ ਯੂਨੀਕ ਤੇ ਅਲੱਗ ਤੋਂ ਅਲੱਗ ਚੀਜ਼ਾਂ ਦਿਖਾਈਏ ਜਿਹੜੀਆਂ ਕਿ ਤੁਸੀਂ ਕਹੋ ਵੀ ਹਾਂ ਵੀ ਵੀਡੀਓ 'ਚ ਵਾਕਈ ਕੋਈ ਗੱਲਬਾਤ ਆ, ਅਲੱਗ ਚੀਜ਼ ਹੁੰਦੀ ਆ। ਤਾਂ ਕਿ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਅਸੀਂ ਚੱਲੇ ਆ Una road ਦੇ ਉੱਤੇ ਰਾਤ ਦੇ ਦੋ ਵਜੇ ਤੇ ਜਿੰਨੇ ਵੀ ਜਾਨਵਰ ਦਿਸਣਗੇ ਤੁਹਾਨੂੰ ਸਾਰਿਆਂ ਦੀ ਵੀਡੀਓ ਕੈਪਚਰ ਕਰਕੇ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ। ਐਂਡ ਤੱਕ ਬਣੇ ਰਹੋ। Thank you so much. ਮਿੱਤਰੋ, ਰੋਡ ਦੇਖ ਸਕਦੇ ਆ ਤੁਸੀਂ ਕਿੰਨਾ ਜ਼ਿਆਦਾ ਖਤਰਨਾਕ ਰੋਡ ਆ। ਹਜੇ ਅਸੀਂ ਹੁਸ਼ਿਆਰਪੁਰ ਤੋਂ ਬਾਹਰ ਵੀ ਨਹੀਂ ਨਿਕਲੇ ਹੈਗੇ, ਹੁਸ਼ਿਆਰਪੁਰ ਦੇ ਅੰਦਰ ਹੀ ਆ ਅਸੀਂ ਇਸ ਟਾਈਮ। ਤੇ ਤੁਸੀਂ ਰੋਡ ਦੇਖ ਸਕਦੇ ਆ ਇਸ ਟਾਈਮ ਕਿੰਨਾ ਖਤਰਨਾਕ ਆ, ਕਿੰਨਾ ਰਿਸਕ ਲੈ ਕੇ ਅਸੀਂ ਤੁਹਾਡੇ ਵਾਸਤੇ ਵੀਡੀਓ ਬਣਾਉਣ ਜਾ ਰਹੇ ਹਾਂ। ਤੇ ਪਲੀਜ਼ ਰਿਕੁਐਸਟ ਵਾ ਤੁਹਾਡੇ ਅੱਗੇ, ਚੈਨਲ ਨੂੰ ਸਬਸਕ੍ਰਾਈਬ ਵੱਧ ਤੋਂ ਵੱਧ ਕਰਿਓ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਜੋ ਵੀ ਰਸਤੇ 'ਚ ਦਿਸੂਗਾ ਤੁਹਾਨੂੰ ਦਿਖਾਵਾਂਗੇ। ਵਿੱਚ ਵਿੱਚ ਵੀਡੀਓ ਬੰਦ ਕਰਾਂਗੇ ਜਿੱਥੇ ਬਿਲਕੁਲ ਕੁਝ ਦੇਖਣ ਵਾਲਾ ਨਹੀਂ ਆ, ਤੁਹਾਡਾ ਟਾਈਮ ਨਹੀਂ ਵੇਸਟ ਕਰਾਂਗੇ, ਜਿਹੜੀ ਕਿ ਮੁੱਕਦੀ ਗੱਲ ਆ। ਤੁਹਾਨੂੰ ਜਾਨਵਰ ਦਿਖਾਉਣ ਦੀ ਗੱਲ ਕੀਤੀ ਆ ਤਾਂ ਤੁਹਾਨੂੰ ਵੱਧ ਤੋਂ ਵੱਧ ਜਾਨਵਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਹੋ ਸਕਦਾ ਸਾਡਾ ਟਾਈਮ ਹੀ ਖਰਾਬ ਹੋਵੇ, ਕੋਈ ਜਾਨਵਰ ਸਾਨੂੰ ਨਾ ਦਿਸੇ, ਤਾਂ ਇਦਾਂ ਅਸੀਂ ਵੀਡੀਓ ਅਪਲੋਡ ਨਹੀਂ ਕਰਾਂਗੇ। ਜੇ ਕੋਈ ਵਿੱਚ ਜਾਨਵਰ ਹੋਊਗਾ ਤਾਂ ਵੀਡੀਓ ਅਪਲੋਡ ਕਰਾਂਗੇ। ਇਹ ਗੱਲ ਸੁਣ ਕੇ ਹੀ ਅੱਗੇ ਵਧਿਓ ਵੀਡੀਓ ਤੋਂ, ਨਹੀਂ ਤਾਂ ਵਿੱਚ ਹੀ ਬੰਦ ਕਰ ਦਿਓ। Thank you so much guys, ਬਣੇ ਰਹੋ ਵੀਡੀਓ ਦੇ ਐਂਡ ਤੱਕ।
ਰੋਡ ਦੇਖਿਓ ਜੀਜੂ, ਡਰ ਜਿਹਾ ਲੱਗੀ ਜਾਂਦਾ ਨਾ ਉੱਦਾਂ ਹੀ। ਬੇਸਬਾਲ ਲਿਆਂਦਾ ਕਿ ਹੈਗਾ ਕੁਛ?
ਕੁਛ ਨਹੀਂ ਹੈਗਾ, ਪਰਮਾਤਮਾ ਦਾ ਸਾਥ ਵਾ ਬਸ।
ਗੰਨ ਵੀ ਨੀ ਲਿਆਂਦੀ?
ਕੁਛ ਨਹੀਂ ਹੈਗਾ, ਕਹੀ ਤਾਂ ਜਾਂਦਾ।
ਭੈਣ ਚੋਦ
ਆਪਾਂ ਕਿਹੜਾ ਇਹ ਸੋਚ ਕੇ ਨਿਕਲੇ ਸੀ ਆਪਾਂ ਇੱਧਰ ਨੂੰ ਤੁਰ ਪੈਣਾ, ਆਪਾਂ ਤਾਂ ਘਰੋਂ ਨਿਕਲੇ ਹੀ ਚਾਹ ਪੀਣ।
ਆਹ ਗੁੰਡ
ਰੋਡ ਦਿਖਾ, ਹੱਥ ਉੱਤੇ ਨੂੰ ਚੱਕ ਲਾ, ਕੋਈ ਨਹੀਂ, ਥੱਲੇ ਰੋਡ ਦਿਖਾਉਣਾ ਤੂੰ ਮੇਨ ਆਸਮਾਨ ਤੋਂ ਘੱਟ ਆ। ਦੋਸਤੋ, ਦੇਖ ਸਕਦੇ ਆ ਤੁਸੀਂ ਇਸ ਟਾਈਮ ਅਸੀਂ ਚੋ ਪਾਰ ਕਰ ਰਹੇ ਹਾਂ ਬਜਵਾੜੇ ਵਾਲਾ।
ਹਜੇ ਹੁਸ਼ਿਆਰਪੁਰ ਚ ਹੀ ਆ ਨਾ ਆਪਾਂ?
ਹਜੇ ਤਾਂ ਹੁਸ਼ਿਆਰਪੁਰ 'ਚ ਆ, ਬਜਵਾੜੇ ਵੀ ਨਹੀਂ ਪਹੁੰਚੇ ਹਜੇ ਤਾਂ।
ਆਹ ਕਿੱਦਾਂ ਦਾ ਰਸਤਾ?
ਆਇਆ ਪਹਿਲਾਂ ਤੂੰ ਆਹ ਰੋਡ ਤੇ?
ਨਾ, ਮੈਂ ਨਹੀਂ ਕਦੀ ਆਇਆ, ਪਹਿਲੀ ਵਾਰ ਆਇਆ ਮੈਂ ਤਾਂ।
ਇੱਕ ਵਾਰੀ ਜਦੋਂ ਆਪਾਂ ਨੂੰ ਚੀਤਾ ਦਿਸਿਆ ਆਹੀ ਰੋਡ ਤੇ ਦਿਸਿਆ ਸੀ।
ਨਾ, ਉਹ ਇਹ ਰੋਡ ਨਹੀਂ ਸੀ, ਉਹ ਚਿੰਤਪੁਰਨੀ ਰੋਡ ਸੀਗਾ।
ਜਿਹੜਾ ਚੀਤਾ ਦਿਸਿਆ ਸੀ ਵੱਡਾ ਸਾਰਾ।
ਆਹ ਉਦੋਂ ਵੀਡੀਓ ਨਹੀਂ ਬਣਾ ਸਕੇ, ਜੇ ਕੈਮਰਾ ਚੱਲਦਾ ਹੁੰਦਾ ਨਾ ਕੈਪਚਰ ਹੋ ਜਾਣਾ ਸੀ ਵਿੱਚ, ਉਦੋਂ ਤਾਂ ਸਾਨੂੰ ਪਤਾ ਵੀ ਨਹੀਂ ਸੀਗਾ।
ਅੱਜ ਫੇ ਕੈਮਰਾ ਚੱਲਦਾ ਹੀ ਰੱਖ ਦੇਣਾ ਸਾਰੇ ਰੋਡ ਤੇ, ਕਿਤੇ ਵੀ ਦੇਖ ਸਕਦਾ।
ਨਾ, ਰੋਡ ਬਹੁਤ ਲੰਬਾ ਆ, ਆਪਾਂ ਟਾਈਮ ਪਾਸ ਨਹੀਂ ਕਰਨਾ ਹੈਗਾ।
ਹੂੰ ਉਹ ਤਾਂ ਕੱਟ ਦੇਵਾਂਗੇ ਬਾਅਦ ਚ।
ਜਦੋਂ ਜਿੱਥੇ ਸਾਨੂੰ ਪਤਾ ਆ, ਅਸੀਂ ਕਿਹੜਾ ਪਹਿਲੀ ਵਾਰ ਚੱਲੇ ਆ, ਸਾਨੂੰ ਪਤਾ ਆ ਕਿੱਥੇ ਕੁ ਜਾਨਵਰ ਦਿਸਣੇ ਆ, ਉੱਥੇ ਕੁ ਜਾ ਕੇ ਆਪਾਂ ਚਾਲੂ ਕਰ ਲੈਣਾ। ਐਡਾ ਐਕਸਪੀਰੀਅੰਸ ਹੋ ਗਿਆ ਸਾਡਾ, ਘੁੰਮਦੇ ਰਹਿੰਦੇ ਹੁਣ ਤਾਂ। ਲਓ ਜੀ, ਹੁਸ਼ਿਆਰਪੁਰ ਵਾਸੀਆਂ ਨੂੰ ਤਾਂ ਪਤਾ ਆ ਵੀ ਅਸੀਂ ਇਸ ਟਾਈਮ ਕਿੱਥੇ ਆ। ਸਾਹਮਣੇ ਪਤਾ ਲੱਗ ਗਿਆ ਹੋਣਾ ਦੇਖ ਕੇ ਵੀ ਅਸੀਂ ਕਿਹੜੇ ਰੋਡ ਤੇ ਨਿਕਲੇ ਆ। ਲੈ ਵੀ ਹੁਣ ਇੱਥੋਂ ਨਾਰਮਲ ਰੋਡ ਵਾ, ਤਾਂ ਵੀਡੀਓ ਨੂੰ ਕਰ ਦਿਓ ਬੰਦ, ਅੱਗੇ ਜਾ ਕੇ ਕਰਾਂਗੇ।
ਟਰੱਕ ਵੀ ਬੜੇ ਖੜੇ।
ਕੀ ਸੀ?
ਪਤਾ ਨਹੀਂ ਕੀ ਚਿੱਟਾ ਜਿਹਾ ਸੀਗਾ ਸੀ।
ਸੱਚੀ?
ਆਹੋ।
ਨਹੀਂ ਦੇਖੋ ਨਾ ਪਹਿਲਾਂ ਬੈਗ ਉਤਰ।
ਨਹੀਂ ਨਹੀਂ, ਉਤਰ ਕੇ ਦੇਖੋਗੇ ਦਿਮਾਗ ਖਰਾਬ ਆ। ਰੁਕ ਜਾ ਰੁਕ ਜਾ, ਆਹ ਖੱਟ ਰਹੀ ਨੇ, ਪਿੱਛੇ ਰੁਕੋ, ਹੋਰ ਪਿੱਛੇ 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 ਪਿੱਛੇ।
ਦੀਦਾ ਪਿਆ ਹਜੇ ਵੀ।
ਇਹ ਇਹ ਪਿੱਛੇ ਨੂੰ ਆਹ ਨੇ, ਉਹਨੇ ਖੜਾ, ਪਿੱਛੇ ਕਰਿਓ।
ਕੀ ਹੈ?
ਹੋਰ ਦੇਖੋ, ਆਹ ਤੇ ਕੀ ਆ, ਪਤਾ ਨਹੀਂ ਕੀ ਆ।
ਆਹੋ।
ਉਹ ਖੜਾ barasingha, ਓਏ barasingha ਖੜਾ।
Barasingha, barasingha, barasingha.
ਉਹ ਦੇਖੋ।
ਬਾਹਰ ਨਹੀਂ ਨਿਕਲਣਾ, ਇੱਥੇ ਹੀ ਦੇਖੋ।
ਬਣਾ ਬਣਾ ਪੂਰੀ ਵੀਡੀਓ ਬਣਾ barasingha ਦੀ। ਇਹ ਉਹ ਦੇਖ ਉੱਧਰ।
ਲਾਈਟ ਉੱਪਰ ਕਰ।
ਉਹ ਨਹੀਂ ਭੱਜਦਾ, ਉਹ ਲਾਈਟ ਉੱਪਰ ਹੀ ਆ ਭਰਾਵਾ, ਕਿੰਨੀ ਕੁ ਉੱਪਰ ਕਰ।
ਸਿਰ ਤਾਂ ਪਤਾ ਕਰ ਲੈ, ਕਿਆ ਬਾਤ ਹੈ, ਸੰਜਨਾ ਛਾ ਗਈ ਅੱਜ।
ਉਹ ਦੇਖ ਉੱਧਰ, ਜ਼ੂਮ ਕਰਕੇ ਬਣਾ।
ਇੱਥੋਂ ਦਿਖਣਾ, ਇੱਥੋਂ
ਉਹ ਸੱਚੀ barasingha
ਚੁੱਪ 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 ਚੁੱਪ।
ਤਾਂ ਸੱਚੀ ਹੈ, ਨਕਲੀ ਥੋੜੀ ਆ।
ਉਹ ਜਾ ਰਿਹਾ, ਭੱਜਣ ਲੱਗੇ, ਭੱਜਣ
ਰੌਲਾ ਪਾਈ ਜਾਂਦੇ ਹੋ ਯਾਰ।
ਰੋਲਾ ਉਹਨੂੰ ਕਿਹੜਾ ਸੁਣਦਾ ਪਿਆ? ਉਹਨੂੰ ਪਤਾ ਲੱਗ ਗਿਆ ਨਾ ਮੈਨੂੰ ਕੋਈ ਦੇਖਣ ਲੱਗ ਗਿਆ।
ਝਾੜੀਆਂ ਦੇ ਪਿੱਛੇ ਹੈ।
ਚਲ ਗਿਆ।
ਉੱਤਰ ਕੇ ਜਾਓ, ਉੱਤਰ ਕੇ ਉੱਤਰ ਕੇ ਜਾਂਦੇ ਆ।
ਹਾਂ,
ਜੰਗਲੀ ਹੈ ਇਹ, ਖਾ ਜੂ ਹੀ।
ਸਿੰਘ ਮਾਰਨੇ ਯਾਰ, ਜੰਗਲਾਂ ਪਹਾੜਾਂ 'ਚ ਰਹਿੰਦੇ।
ਜੰਗਲੀ ਸੂਰ ਨਹੀਂ ਛੱਡਦੇ।
ਸੰਜਨਾ ਛਾ ਗਈ ਓਏ ਹੈ।
ਐਕਸਪੀਰੀਅੰਸ ਦੇਖਿਆ ਹੈ ਜੋ?
ਮਨ ਤਾਂ ਐ ਸੀ ਕੀ ਮਿਲੂਗਾ।
ਨਾ, ਮੇਰਾ ਐਕਸਪੀਰੀਅੰਸ ਬਹੁਤ ਤਗੜਾ ਭਾਜੀ।
ਹਾਂ, ਕਿੱਥੇ ਖੜਾ ਹਨਾ? ਸੱਚੀ barasingha ਸੀ ਹਨਾ?
ਨਹੀਂ ਨਹੀਂ, ਕੁੱਤੇ ਦੇ ਸਿੰਗ ਲੱਗੇ ਈ।
ਬਾਹਰ ਦੇਖ ਚੁੱਪ, ਹੋਰ ਦੇਖਣੇ ਆ।
ਇਹ ਵੀ ਲਾਈਟ ਕਰਕੇ ਭੱਗ ਗਿਆ ਮੈਨੂੰ।
ਹੋਰ ਦੇਖਣੇ ਹੋਰ?
ਹਾਂ, ਲਾਈਟ ਕਰਕੇ ਚੱਲ ਗਿਆ।
ਚੱਲ ਚੁੱਪ ਚੁੱਪ ਕਰ ਜੋ, ਹੋਰ ਦਿਖਾਣਾ ਤੁਹਾਨੂੰ, ਖੜ ਜੋ। ਬਸ ਨਿਗਾਹ ਰੱਖੋ ਜਿੱਦਾਂ ਇਹਨੇ ਆ ਮਿਸ ਕਰ ਦੇਣਾ ਹੀ ਆਪਾਂ।
ਕੀ ਪੈ ਗਿਆ?
ਸਹੀ ਗੱਲ ਆ, ਭਾਬੀ ਨੇ ਦੇਖ ਲੈਣਾ, ਦਿਸਣਾ ਹੀ ਨਹੀਂ ਸਾਨੂੰ।
ਉਹ ਇਹ ਤਾਂ ਭਰਾਵਾ ਝਾੜੀਆਂ 'ਚ ਸੂਈ ਲੱਭ ਲਵੇ।
ਤਾਂ ਕਰਕੇ ਬਸ ਬਾਹਰ ਹੀ ਨਿਕਾ ਮੇਰੀ।
ਹੋਰ ਲੱਭੋ ਹੋਰ।
ਮੈਨੂੰ ਐ ਸੀ ਕਿਤੇ ਉਹੀ ਦਿਖ ਗਿਆ ਨਾ ਕੁਝ।
ਮੈਨੂੰ ਲੱਗਾ ਪੱਥਰ ਪੁੱਥਰ ਦੇਖਿਆ ਖਰੇ।
ਬੜਾ ਵੀ ਕਿਵੇਂ ਨਾ ਜਮਾ ਮੂਰੇ ਕੀ, ਹਾਂ ਮੈਨੂੰ ਬਣਾ ਲਓ।
ਮੈਨੂੰ ਬਣਾ ਲਓ, ਕੀ ਬਣਾ ਲਓ?
ਤੈਨੂੰ ਵੀਡੀਓ ਬਣ ਗਈ ਪ੍ਰੋਪਰ?
ਹਾਂ।
ਘਰ ਵਾਲੀ ਬਣਾ ਲਓ।
ਬੱਲੇ ਵੀ ਸਾਡਾ ਬਲੌਗ ਪੈਂਦਾ ਹੋ ਗਿਆ ਨਾ।
ਉੱਪਰ ਮੈਨੂੰ ਤਾਂ ਕੋਈ ਦਿਸਿਆ ਪਰ ਝਾੜੀ
ਉੱਪਰ ਇੱਥੇ ਹੁੰਦੇ ਭਰਾਵਾ ਖੜੇ, ਉਦੋਂ ਸਾਨੂੰ ਇੱਥੇ ਦਿਸਿਆ ਹੀ ਆਦੇ।
ਤੇ ਹੌਲੀ ਤਾਂ ਕਰੋ ਫਿਰ, ਗੱਡੀ ਵਾਲੀ ਦੇ।
ਹੌਲੀ ਹੌਲੀ ਲੈ ਕੇ ਚੱਲੋ ਗੱਡੀ ਹੋਊਗੀ।
ਉਹ ਝਾੜੀਆਂ ਦੇ
ਹਾਂ, ਆਲੇ ਦੁਆਲੇ ਦੋ ਜਣੇ ਇੱਧਰ ਨਹੀਂ ਰੱਖੋ, ਦੋ ਜਣੇ ਇੱਧਰ।
ਤੁਸੀਂ ਇੱਧਰ ਰੱਖੋ ਬੋਬੀ।
ਕਿਉਂਕਿ ਇਹ ਬਿਲਕੁਲ ਬਿਲਕੁਲ ਰੋਡ ਦੇ ਗੱਭੇ ਕਦੇ ਵੀ ਨਹੀਂ ਦਿਖਦੇ ਹੁੰਦੇ, ਸਾਈਡਾਂ ਤੇ ਦਿਖਣੇ ਤੁਹਾਨੂੰ ਇਹ।
ਤੁਸੀਂ ਉੱਧਰ ਆ। ਮੇਰੀ ਸਿੱਧੀ ਆ।
ਨਹੀਂ, ਜਿਹੜਾ ਸ਼ੇਰ ਆ
ਤੁਸੀਂ ਇੱਧਰ ਦੇਖੋ ਮੇਰੇ ਨਾਲ।
barasingha ਤਾਂ ਨਹੀਂ ਆ ਮਗਰ ਪੈਂਦਾ ਕਿ ਪੈਂਦੇ ਆ ਤੈਨੂੰ?
ਪੈ ਜਾਂਦੇ ਆ।
barasingha ਨਾ ਜਦੋਂ ਭੱਜਦਾ ਵਾ, ਇਹਨੇ ਸਾਡੇ ਵੱਲ ਨੂੰ ਭੱਜਣਾ, ਇਹਨੇ ਗੱਡੀ ਤੇ ਪੈਰ ਰੱਖ ਕੇ ਭੱਜਦਾ ਹੁੰਦਾ ਹਮੇਸ਼ਾ, ਇਹ ਯਾਦ ਰੱਖਿਓ।
ਹਾਂ, ਹੀਰਨ ਹੀਰਨ ਇਹੀ ਹੈ।
ਇਹਨੂੰ ਥੋੜੀ ਹਿਰਨ ਕਹਿੰਦੇ, ਹਿਰਨ ਦਾ
ਹਿਰਨ ਦੀ ਤਾਂ ਧੌਣ ਲੰਬੀ ਹੁੰਦੀ ਆ।
ਅਸੀਂ ਦੇਖਿਆ ਹੀ ਹਿਰਨ, ਮੈਂ, ਮੰਮਾ, ਪਾਪਾ ਉਦੋਂ ਜਾਂਦੇ ਪਏ ਸੀ, ਪਤਾ ਨਹੀਂ ਚਿੰਤਪੁਰਨੀ।
ਬੜਾ ਵੱਡਾ ਸੀ। ਰਾਤ ਦੇ ਦੋ ਵਜੇ ਸੀ ਰਵੀ ਬਾਬਾ ਨਾਲ।
ਐਡਾ ਆ ਜਿੱਡਾ ਦਰਖਤ ਨਹੀਂ ਮੁਰੇ ਆਦੇ, ਐਡਾ ਵੱਡਾ ਹਿਰਨ ਦੇਖਿਆ ਸੀ ਸੱਚੀ ਰਿਐਲਿਟੀ 'ਚ।
ਹਾਂ,
ਹਾਂ, ਐਡੇ ਐਡੇ ਹੀ ਹੁੰਦੇ ਹੋਣੇ, ਇਹਦੇ ਧੌਣਾਂ ਹੀ ਬਾਲੀਆਂ ਲੰਬੀਆਂ ਹੁੰਦੀਆਂ ਆ।
ਰਿਐਲਿਟੀ 'ਚ ਦੇਖਿਆ ਐਡਾ ਵੱਡਾ ਹਿਰਨ, ਅਸੀਂ ਹੈਰਾਨ ਹੋ ਗਏ ਵੀ ਕਿਹੜਾ ਜਾਨਵਰ ਆ।
ਆਪਾਂ ਸਿੰਘ ਜੇ ਪਹਿਲਾਂ ਹੀ ਇਹ ਉਹ ਨਹੀਂ ਹੈਗਾ ਜਿਹੜਾ ਤੂੰ ਕਹਿੰਦਾ ਮਾਰ ਕੇ ਖਾਂਦੇ ਆ।
ਆ ਸਾਈਡਾਂ ਤੇ ਧਿਆਨ ਰੱਖੋ, ਇਹਨਾਂ ਦੇ ਖੜੇ ਹੁੰਦੇ ਪਹਾੜਾਂ ਤੇ।
ਇਹ ਥੋੜੀ ਆ, ਇਹ ਤਾਂ barasingha ਆ।
ਹਾਂ, ਇਹ barasingha ਹੈ।
ਉਹ ਹੁੰਦਾ ਉਹ ਦੂਜਾ ਸਾਂਬਰ।
ਹਾਂ, ਇਹ ਅਸਲੀ barasingha ਸੀ।
ਹਾਂ,
ਸਿੰਘ ਦੇਖਿਆ ਕਿੱਦਾਂ ਬਣੇ ਉਹ ਦਰਖਤ ਦੀ ਟਾਹਣੀਆਂ ਵਾਂਗੂ।
ਲੈ ਵੀ ਬਲੌਗ ਪੂਰਾ ਹੋ ਗਿਆ ਤਰੁਣ, ਹੈ
ਹੋਰ
ਚੱਕ
ਕੱਲ ਪੈਂਦਾ ਹੋ ਜੂ ਹੁਣ।
ਮੈਂ ਇੱਕ ਵਾਰੀ ਦੇਖੀ।
ਆਇਆ ਦਾ ਫਲ ਪੈ ਗਿਆ ਆਪਣਾ ਤੇਲ ਫੂਕੇ ਦਾ।
ਉਹ ਮੈਨੂੰ ਪਤਾ ਉਦਣ ਆਪਾਂ ਗਲਤ ਟਾਈਮ ਤੇ ਸੀ, ਅੱਜ ਤਾਂ ਮੈਨੂੰ ਸ਼ੋਰਿਟੀ ਆ ਨਾ ਇੱਕ ਸੌ ਇੱਕ ਪਰਸੈਂਟ।
ਨਹੀਂ,
ਉਹ ਐਵੇਂ ਨਹੀਂ ਦਿਸਣਾ ਸੀ ਸਾਨੂੰ, ਭਾਵੇਂ ਉਦਣ ਵੀ ਇੱਥੇ ਖੜਾ ਹੁੰਦਾ, ਭਾਬੀ ਨਾਲ ਲੈ ਕੇ ਆਉਣਾ ਸੀ।
ਸੱਜਣਾ ਦਾ ਧੰਨਵਾਦ ਕਰ।
ਮੈਂ ਤਾਂ ਪੈਰੀ ਪਾਉਂ ਜਾ ਕੇ,
ਉਹ ਤਾਂ ਤੂੰ ਰੋਜ਼ ਹੀ ਪੈਣਾ, ਕਿਹੜਾ ਕੋਈ ਨਵੀਂ ਗੱਲ ਆ।
ਵਧਾਈਆਂ ਕਰਨੇ ਦਸਤਾ।
ਵਧਾਈਆਂ ਕਹਿੰਦਾ ਮੈਨੂੰ, ਵਧਾਈਆਂ ਕਰਨੇ ਦਾ।
ਨਮਸਤੇ। ਹੁਣ ਧਿਆਨ ਰੱਖਿਓ ਇੱਧਰ ਉੱਧਰ।
ਬਾਬਾ ਧਿਆਨ ਪੈ ਗਿਆ ਜਮਾ ਹਨੇਰੇ ਚ, ਕਿੱਥੇ ਜਮਾ ਸਾਹਮਣੇ ਖੜਾ।
ਮੇਰਾ ਨਹੀਂ ਪੈਂਦਾ ਭਾਈ।
ਉਹਦੀ ਲਾਈਟ ਪੈ ਗਈ ਨਾ ਤਾਂ ਭੱਗ ਗਿਆ ਉਹ ਝਾੜੀਆਂ ਚ।
ਐ ਤਾਂ ਡਰੂਗਾ ਹੀ ਨਾ,
ਬਿਨਾਂ ਲਾਈਟ ਤੋਂ ਤਾਂ ਵੀਡੀਓ ਵੀ ਨਹੀਂ ਬਣਨੀ ਸੀ, ਲਾਈਟ ਤਾਂ ਮਾਰਨੀ ਹੀ ਪੈਣੀ ਸੀ ਉਹਦੀ ਆਪਾਂ ਨੂੰ।
ਲਾਈਟ ਤਾਂ ਮਾਰਨੀ ਪੈਂਦੀ ਇਹਨਾਂ ਤੇ। ਹੁਣ ਉਹ ਦੇਖੋ ਉਦਣ ਕਿੰਨਾ ਰਸ਼ ਸੀ, ਅੱਜ ਗੱਡੀ ਵੀ ਨਹੀਂ ਦੀ ਇੱਕ।
ਨਹੀਂ ਪਰ ਆਏ ਆ ਖੜਾ ਰਿਹਾ ਫੇਰ ਵੀ ਵੀਡੀਓ ਬਣਾ ਕੇ ਗਿਆ।
ਉੱਪਰ ਦੇਖ।
ਓਏ ਆ ਕੀ ਹੋ ਗਿਆ ਭਰਾਵਾ, ਐਵੇਂ ਨਾ ਕਰ।
ਆਹ ਮਗਰ
ਪਰ ਮੈंने ਇੱਕ ਚੀਜ਼ ਦੇਖੀ ਸੀ।
ਹੌਲੀ ਚਲਾ, ਮੈਨੂੰ ਲੱਗਦਾ ਗੱਡੀ ਵੀ ਤੇਜ਼ ਹੈ ਤੇਰੀ।
ਹਾਂ, ਬਹੁਤ ਤੇਜ਼ ਹੈ, ਭਾਵੇਂ ਏਦਾਂ ਖੜਾ ਹੋਵੇ ਸਾਨੂੰ ਤਾਂ ਪਤਾ ਵੀ ਨੀ ਲੱਗਣਾ।
ਓ ਯਾਰ ਦੇਖਦੇ ਪਏ, ਮੈਂ ਵੀ ਦੇਖਦਾ ਪਿਆ।
ਜਿੱਥੋਂ ਮੈਂ ਦੇਖਿਆ ਉੱਥੇ ਮੋੜ ਸੀ ਜਾਣੇ ਇਹਨਾਂ ਨੇ ਉੱਥੇ ਵੀ ਗੱਡੀ ਤੇਜ਼ ਕੀਤੀ।
ਮੈਨੂੰ
ਭਾਵੇਂ ਉਹੀ ਵਾਲਾ ਫੇਰ ਬਾਹਰ ਨੂੰ ਆਏ ਖੜਾ ਹੋਵੇ।
ਵਾਪਸੀ ਤੇ ਦੇਖ ਜੂ, ਕਾਹਤੇ ਟੈਨਸ਼ਨ ਲੈ ਲਈ ਯਾਰ ਤੁਸੀਂ, ਹੋਰ ਲੱਭੋ ਤੁਹਾਨੂੰ ਪੱਕਾ ਦਿਸਣਗੇ।
ਉਹ ਵੇ ਤੂੰ ਗੱਡੀ ਵਾਲੀ ਤੇਜ਼ ਨਿਗਾਹ ਕਿਵੇਂ ਮਾਰੀ ਹੈ ਯਾਰ, ਥੋੜਾ ਹੌਲੀ ਚਲਾਣਾ।
ਜਿਵੇਂ ਸੰਜਨਾ ਨੇ ਮਾਰੇ ਸੀ।
ਓਹੋ ਸਾਨੂੰ ਦਿਸਣਾ ਪਹਿਲਾਂ, ਤੁਹਾਨੂੰ ਥੋੜੀ।
ਆਹ ਦੇਖ ਫਿਰ ਇੱਧਰ ਧਿਆਨ ਹੈ ਯਾਰ।
ਬੈਕ ਸਾਈਡ ਤੋਂ ਸਾਨੂੰ ਵੀ ਦਿਖਦਾ, ਤੈਨੂੰ ਪਹਿਲਾਂ ਤਾਂ ਦਿਖਿਆ ਨਹੀਂ, ਪਿੱਛੇ ਵਾਲਿਆਂ ਨੂੰ ਦਿਖਿਆ ਪਹਿਲਾਂ ਵੀ।
ਉਦੋਂ ਕੋਈ ਗੱਲ ਕਰਦੇ ਪਏ ਜਦੋਂ ਜੱਕਦਮ ਇਹਨੇ ਕਿਹਾ ਉਹਦੇ ਪਿੱਛੇ ਖੜਾ ਹੀ ਕੁਛ ਨਹੀਂ।
ਹੁਣ ਵੀ ਗੱਲਾਂ 'ਚ ਹੀ ਲੱਗੇ ਆ।
ਹੁਣ ਮੇਰਾ ਪੂਰਾ ਧਿਆਨ,
ਹੋ ਗਈ ਉੱਪਰ।
ਇਹ ਜ਼ਿਆਦਾਤਰ ਮੈਨੂੰ ਲੱਗਦਾ ਮਿਲੂਗਾ ਵੀ ਸੰਜਨਾ ਕੰਨੀ,
ਉਹ ਕੀ ਹੈ? ਉਹ ਕੀ ਹੈ? ਉਹ ਕੀ ਹੈ?
ਗੱਡੀ ਆਉਂਦੀ ਹੈ।
ਪਿਛਲੀ ਸਾਈਡ ਆਹੋ, ਪਹਾੜ ਇੱਧਰਲੀ ਸਾਈਡ ਆ ਨਾ ਸੱਜੇ ਪਾਸੇ, ਇੱਧਰਲੇ ਪਾਸੇ ਖਾਈ, ਹਾਂਜੀ ਸੱਜੇ ਪਾਸੇ ਦਿਖੂਗਾ
ਸੰਜਨਾ ਤੇਰੀ ਸਾਈਡ ਹੀ ਆ।
ਖਾਈ 'ਚ ਤਾਂ ਕੀ ਦਿਖਣਾ ਆ।
ਤਾਂ ਹੀ ਫੇ।
ਅਸਲ 'ਚ ਉੱਥੋਂ ਗੱਡੀ ਮੋੜੀ ਸੀ ਤੇ ਉੱਥੋਂ ਲਾਈਟ ਵੱਜੀ ਉਹਦੇ ਤੇ, ਤਾਂ ਇਹਨੂੰ ਦਿਖ ਗਿਆ।
ਤਾਂ ਜਿਵੇਂ ਹੈ ਨਿਗਾਹ ਤਾਂ ਪਈ ਆ।
ਆਹੋ, ਦਿਖ ਤਾਂ ਗਿਆ ਬਸ, ਸਹੀ ਗੱਲ ਆ। ਹੋਰ ਲੱਡੂ ਵੰਡੋ।
ਪਹਿਲਾਂ ਤਾਂ ਮੈਨੂੰ ਦਿਖਣਾ ਨਹੀਂ ਹੋਊਗਾ, ਹੁਣ ਦਿਖ ਗਿਆ।
ਉਹ ਇਹਨਾਂ ਨੇ ਪਹਿਲੇ ਹੀ ਸਾਰੇ ਚੜਾ ਦੇਣੇ ਮੈਨੂੰ ਲੱਗਦਾ।
ਇਹਨਾਂ ਨੇ ਤਾਂ ਤੇਜ਼ ਜਾਣਾ, ਜਿੱਥੇ ਗੱਡੀ ਰੋਕੀ ਉੱਥੇ ਖੜਾ ਰਹਿੰਦਾ ਉਹ।
ਯਾਰ ਢਿੱਡ ਕਿਵੇਂ ਭਰਦੇ ਹੋਣਗੇ ਇਹ?
ਜਾਨਵਰਾਂ ਨੂੰ ਛੋਟਿਆਂ ਨੂੰ ਖਾ ਕੇ।
ਸਾਰਾ ਜੰਗਲ ਹੀ ਹੈ ਹਨਾ ਦੀਪਕ ਇਹ?
ਹੋਰ ਜਾਨਵਰ ਜਾਨਵਰ ਨੂੰ ਖਾਂਦਾ।
ਰੋਡ ਗੇਟ ਤੇ ਪੀਤੀ ਜਾਂਦਾ
ਇਹ ਊਨੇ ਨੂੰ, ਪੀਰ ਨਿਗਾਹੇ ਨੂੰ।
ਇੱਧਰ ਹੈ ਪੀਰ ਨਿਗਾਹਾ।
ਹਾਂਜੀ।
ਉਹ ਤੂੰ ਇੰਨੀ ਰਾਤ
ਉਦਣ ਇੱਥੋਂ ਉਦਣ ਆਪਾਂ ਆਹੀ ਚੌਂਕੀ ਤੋਂ ਹੀ ਮੁੜ ਕੇ ਗਏ ਸੀ ਤੇ ਪੁਲਿਸ ਖੜੀ ਸੀ।
ਨੂੰ ਮੈਂ ਕਿਹਾ ਇੰਨੀ ਰਾਤ ਨੂੰ ਤੇ ਇੱਧਰ ਦੀ ਆਣਾ ਸੀ।
ਹੋਰ ਕੀ, ਮੈਂ ਦੋ ਤਿੰਨ ਵਾਰੀ ਆਇਆ ਇੱਧਰੋਂ।
ਤੂੰ ਮੋਟਰਸਾਈਕਲ
ਬਾਬਾ ਬਾਲਕ ਨਾਥ ਜਾਣਾ, ਉਹ ਵੀ ਇੱਧਰੋਂ ਜਾ ਹੁੰਦਾ।
ਇਹ ਤੂੰ ਇੱਕ ਦੋ ਦੋ ਵਾਰ ਗਿਆ ਤੂੰ, ਤਿੰਨ ਵਾਰ?
ਮੈਂ ਤਿੰਨ ਨਹੀਂ,
ਮੈਂ ਤਾਂ ਇਹਨੂੰ ਬਥੇਰਾ ਮਨਾ ਕੀਤਾ ਵੀ ਮੈਂ ਨਹੀਂ ਜਾਣਾ ਮੋਟਰਸਾਈਕਲ ਤੇ।
ਮੋਟਰਸਾਈਕਲਾਂ ਤੇ ਹੈ ਅੱਧੀ ਰਾਤ ਨੂੰ?
ਹਾਂਜੀ ਹਾਂਜੀ।
ਆਹੋ, ਇਹ
ਸਾਬਾਸ ਥੋੜੀ ਹੈ। ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ, ਹੁਣ ਤਾਂ ਚੱਲ ਗਏ ਹਨਾ।
ਗਲਤ ਗੱਲ, ਮੈਂ ਇਹਨੂੰ ਰੋਕਿਆ ਇਹਨੂੰ, ਮੈਂ ਕਿਹਾ ਉਹ ਭਾਵੇਂ ਦਸ ਬਾਰਾਂ ਹੀ ਜਿੰਨੇ ਹੀ ਮੋਟਰਸਾਈਕਲ ਤੇ
ਉਹਦੀ ਦਸ ਬਾਰਾਂ ਮੁੰਡੇ ਸੀਗੇ ਤਾਂ।
ਜਾਨਵਰ ਕੀ ਹੋ ਤੁਸੀਂ?
ਮੋਟਰਸਾਈਕਲ ਤੇ ਤਾਂ ਜਾਨਵਰ ਨੇ ਅਟੈਕ ਕਰੇ ਦੇਣਾ ਨਾ। ਬੰਦਿਆਂ ਦੀ ਗੱਲ ਛੱਡ, ਬੰਦਾ ਕੁਛ ਨਹੀਂ, ਜਾਨਵਰ ਥੋੜੀ ਕੁਛ ਉਹ ਕਹਿ ਲੂਗਾ। ਜਾਨਵਰ ਨੇ ਤਾਂ ਚੱਕ ਦੇਣੇ ਸਿੱਧੇ।
ਆਪਾਂ ਜਾਨਵਰ ਤੋਂ ਜਾਨਵਰ ਆਪਾਂ ਤੋਂ ਤਾਂ ਇੱਕ ਦੂਜੇ ਤੇ ਅਟੈਕ ਕਰਦੇ।
ਹੁਣ ਜਾਨਵਰ ਜਾਨਵਰ ਨੂੰ ਖਾ ਕੇ ਜਿੰਦਾ, ਇਹਨਾਂ ਨੂੰ ਕਿਹੜਾ ਇੱਥੇ ਰੋਟੀ ਦੇ ਕੇ ਜਾਂਦਾ ਕੋਈ ਬਣਾ ਕੇ?
ਓਏ, ਮੈਨੂੰ ਨਹੀਂ ਦਿਖ ਰਿਹਾ। ਆਪਣਾ ਆਪਣਾ ਫੋਨ ਥੋੜਾ ਜਿਹਾ ਉੱਚਾ ਕਰ ਲਓ।
ਭਾਈ ਸਾਹਿਬ ਸਹੀ ਹੈ।
ਇੱਧਰ ਬਾਂਹ ਪਰ।
ਸਿੰਘਾ ਬਾਰੇ ਦਾ ਵੀ ਪਰਚਾ ਹੋਊ।
ਉਹ ਇਦਾਂ ਦਾ ਸਾਂਭਰ ਦਾ ਵੀ ਆ।
ਉੱਧਰ।
ਲੋਕੀ ਦੋ ਨੰਬਰ 'ਚ ਹੀ ਮਾਰਦੇ ਜਿਹੜੇ ਮਾਰਦੇ ਆ।
ਉਹ ਕੀ ਅੱਗੇ?
Punjab ਦਾ ਬਾਰਡਰ ਆ ਗਿਆ ਪੁੱਤ ਲਾਸਟ, ਅੱਗੇ ਹਿਮਾਚਲ ਸ਼ੁਰੂ ਹੋਣਾ ਹੁਣ।
ਅੱਗੇ ਕੀ ਹੈ?
ਖੜੀ ਹੋ ਪੱਕਾ।
ਨਾ, ਇੱਥੇ ਨਹੀਂ ਹੁੰਦੀ।
ਉਹ ਟੀ ਬੋਤਲ ਪਈ ਸੀ ਇੱਥੇ।
ਬੋਤਲਾਂ ਛੱਡ।